भाजपा महिला मोर्चा की प्रदेश अध्यक्ष जय इंद्र कौर ने ludhiana के जिला भाजपा कार्यालय में प्रेस कॉन्फ्रेंस के दौरान कहा है कि सीएम भगवंत मान सरकार एवं दिल्ली के पूर्व अरविंद kejriwal पर लोगों को गुमराह करने का आरोप लगाया है। जय इंद्र कौर ने कहा है कि सीएम मान ने 2022 के पंजाब विधानसभा चुनावों से पहले पंजाब की महिलाओं को हर महीने 1000 रुपए देने का वादा किया था। हर जिले में महिलाओं से फार्म भरवाए थे, परंतु 3 साल बीतने पर भी पंजाब सरकार ने महिलाओं को 1000 रुपए नहीं दिए। प्रदेश में सरकार बना ले, पंजाबी आज ठगा हुआ महसूस कर रहे हैं।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਥੇ ਅਸੀਂ ਸਾਰੇ ਬੈਠੇ ਹਾਂ, ਰਾਜੇਸ਼ ਜੀ, ਸ਼ੀਨੂ ਜੀ, ਦੇਬੀ ਜੀ, ਬਲੀਵਾਲ ਜੀ, ਸਭ ਇੱਥੇ ਜਿਹੜੇ ਅਹੁਦੇਦਾਰ ਨੇ ਬੈਠੇ ਹੋਏ ਨੇ। ਇੱਕ ਤਾਂ ਵਿਸ਼ੇਸ਼ ਤੌਰ ਨਾਲ ਅਸੀਂ ਗੱਲ ਕਰਨੀ ਸੀਗੀ ਜਿਹੜੇ ਇਹ 1000 ਰੁਪਏ ਵਾਲੀ ਗੱਲ ਹੈਗੀ ਹੈ। ਇੱਥੇ ਆਪ ਦੀ ਗਵਰਨਮੈਂਟ ਨੇ ਪ੍ਰੋਮਿਸ ਕੀਤਾ ਸੀਗਾ ਸਾਡੀ ਲੇਡੀਜ਼ ਨੂੰ ਕਿ ਇੱਕ ਹਰ ਘਰ 'ਚ ਜਿਹੜੀ ਵੀ ਲੇਡੀ ਹੋਏਗੀ ਉਸ ਨੂੰ 1000 ਰੁਪਇਆ ਮਿਲਿਆ ਜਾਏਗਾ। ਉਹਨਾਂ ਤੋਂ ਫਾਰਮ ਵੀ ਭਰੇ ਗਏ ਸੀਗੇ ਔਰ ਤੁਹਾਨੂੰ ਉਹਦਾ ਨਤੀਜਾ ਵੀ ਪਤਾ ਲੱਗਿਆ ਕਿੰਨੀ ਲੇਡੀਜ਼ ਨੇ ਜਾ ਕੇ ਵੋਟਾਂ ਪਾਈਆਂ ਉਹਨਾਂ ਨੂੰ। ਪਰ 3 ਸਾਲ ਹੋਣ ਲੱਗੇ ਨੇ, ਇੱਕ ਲੇਡੀ ਨੂੰ ਕਿਤੇ ਵੀ 1000 ਰੁਪਇਆ ਨਹੀਂ ਮਿਲਿਆ। ਫਿਰ ਆ ਗਈ ਸਾਡੀ ਐਮਪੀ ਇਲੈਕਸ਼ਨ, ਉਹਦੇ ਵਿੱਚ ਉਹਨਾਂ ਨੇ ਕਿਹਾ ਤੁਹਾਨੂੰ 1100 ਰੁਪਏ ਦੇਵਾਂਗੇ। ਉਹ ਵੀ ਨਹੀਂ ਕੁਛ, ਉਹਦਾ ਤਾਂ ਬਸ ਸਭ ਸਾਰਿਆਂ ਨੂੰ ਪਤਾ ਹੀ ਸੀਗਾ, ਕਹਿਣ ਵਾਲੀ ਗੱਲ ਹੈ। ਹੁਣ ਦਿੱਲੀ ਵਿੱਚ ਇਹਨਾਂ ਨੇ ਪ੍ਰੋਮਿਸ ਕੀਤਾ ਹੈਗਾ ਕਿ ਸਾਰੀ ਮਹਿਲਾਵਾਂ ਨੂੰ 2100 ਰੁਪਇਆ ਦੇਣਗੇ ਹਰ ਮਹੀਨੇ। ਮੈਂ ਪੁੱਛਣਾ ਚਾਹਨੀ ਹੈ, ਤੁਸੀਂ ਪੰਜਾਬ ਦੇ ਲੋਕਾਂ ਨੂੰ ਤਾਂ ਗੁੰਮਰਾਹ ਕਰ ਲਿਆ ਹੈਗਾ, ਹੁਣ ਦਿੱਲੀ ਦੇ ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ? ਪਹਿਲੇ ਜੇ ਤੁਸੀਂ ਦਿੱਲੀ ਦਓਗੇ, ਪਹਿਲੇ ਸਾਡੀ ਮਹਿਲਾਵਾਂ ਨੂੰ ਦਿਓ ਜਿਨ੍ਹਾਂ ਨੂੰ ਪ੍ਰੋਮਿਸ ਕੀਤਾ ਸੀਗਾ ਪੰਜਾਬ ਵਿੱਚ 1000 ਰੁਪਇਆ। ਇਹ ਬੜਾ ਵੱਡਾ ਵਿਸ਼ਾ ਹੈ ਸਾਡੀ ਮਹਿਲਾਵਾਂ ਵਾਸਤੇ ਔਰ ਸਾਨੂੰ ਜਵਾਬ ਵੀ ਚਾਹੀਦਾ ਹੈ ਆਪ ਪਾਰਟੀ ਤੋਂ।
ਤੁਸੀਂ ਇਹ ਦੱਸੋ ਵੀ ਤੁਸੀਂ ਮੁੱਦਾ ਚੱਕ ਰਹੇ ਹੋ, ਦਿੱਲੀ ਵੀ ਜਾ ਕੇ ਅਵੇਅਰ ਕਰੋਗੇ ਦਿੱਲੀ ਦੀ ਪਬਲਿਕ ਨੂੰ ਤੁਸੀਂ ਪੰਜਾਬ ਦੇ ਵਿੱਚ?
ਬਿਲਕੁਲ ਬਿਲਕੁਲ ਜਾਵਾਂਗੇ, ਕੈਂਪੇਨ ਕਰਾਂਗੇ ਜਾ ਕੇ।
ਫੁਟੇ ਨਹੀਂ ਲੈਣੀ ਮੇਰੇ ਤੋਂ, ਲੈਣੀ ਆ।
ਮੈਮ, ਮੈਂ ਦਾ ਥੋੜਾ ਜਿਹਾ ਸਵਾਲ, why are you so scared of it, this slogan ਜਾਂ this policy?
Nobody scared of it ਜੀ।
ਨਹੀਂ, ਤੁਸੀਂ ਵੀ ਸਭ ਨੂੰ, ਇੱਕ ਸੈਕਿੰਡ, ਤੁਸੀਂ ਵੀ ਸਭ ਨੂੰ ਪਹਿਲਾਂ ਇੱਕੋ ਹੀ ਗੱਲ ਕੀਤੀ ਕਿ 1000 ਰੁਪਇਆ ਕਿਉਂ ਦਿੱਤਾ, ਇੰਨਾ ਕਿਉਂ ਡਰੇ ਹੋਏ?
ਨਹੀਂ, ਦੇਖੋ, ਹਾਂ, ਦੇਖੋ ਜੀ, ਅਸੀਂ ਬਿਲਕੁਲ ਨਹੀਂ ਡਰੇ ਹੋਏ ਹਾਂ। ਮੈਂ ਮਹਿਲਾ ਮੋਰਚਾ ਦੀ ਪ੍ਰਧਾਨ ਹੈ ਪੰਜਾਬ ਦੀ, ਤਾਂ ਹੀ ਮੈਂ ਇਹ ਸਵਾਲ ਪਹਿਲੇ ਚੁੱਕਿਆ ਹੈਗਾ। ਔਰ ਮੈਂ ਜੋ ਦਿੱਲੀ 'ਚ ਸੁਣਿਆ ਸੀਗਾ ਔਰ ਪੜ੍ਹਿਆ ਕਿ ਇਹ ਕਹਿ ਰਹੇ ਨੇ, ਤਾਂ ਹੀ ਮੈਂ ਕਹਿ ਰਹੀ ਹਾਂ ਕਿ ਜੇ ਸਾਡੇ ਪੰਜਾਬ ਦੀ ਮਹਿਲਾ ਨੂੰ ਨਹੀਂ ਮਿਲਿਆ 1000 ਰੁਪਇਆ, ਤਾਂ ਉੱਥੇ 2100 ਕਿਵੇਂ ਜੇ ਉੱਥੇ ਦੇਣਗੇ? ਪੰਜਾਬ ਨਾਲ ਇਹ ਸਾਡੀ ਮਹਿਲਾ ਨਾਲ ਸਾਡੇ ਧੱਕਾ ਹੋ ਰਿਹਾ, ਇਹ ਸਵਾਲ ਹੈ।
ਆਪਣੇ ਨਹੀਂ ਕਰਨਾ, ਪੱਤਰਕਾਰਾਂ ਨਹੀਂ ਕਰਨਾ।
ਮੈਡਮ, ਕਿਸਾਨਾਂ ਬਾਰੇ, ਕਿਸਾਨ ਆਪ ਪਾਰਟੀ ਵਾਲੇ ਜਿਹੜੇ ਇੰਡਸਟਰੀ ਲੋਕ ਹੈ, ਖਾਸ ਕਰਕੇ ludhiana ਦੀ ਐਪੈਕਸ ਚੈਂਬਰ ਆਫ ਕਾਮਰਸ ਹੈ, ਫੀਕੋ ਵਾਲੇ ਹੈਗੇ ਆ, ਹਜੇ ਵੀ ਉਹ ਕਹਿੰਦੇ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਹੈ, ਇੰਡਸਟਰੀ ਬਿਲਕੁਲ ਖਰਾਬ ਹੋ ਰਹੀ ਹੈ, ਬਿਲਕੁਲ ਬਰਬਾਦ ਹੋਣ ਦੇ ਕਗਾਰ ਤੇ ਪਹੁੰਚ ਗਈ ਹੈ। ਕੀ ਇਹ ਸਮਾਂ ਹੈਗਾ ਵੀ ਇਸ ਟਾਈਮ ਗੱਲ ਕਰਨ ਦਾ ਕੇਂਦਰ ਸਰਕਾਰ ਨੂੰ, ਚਾਹੇ ਵਿਧਾਨ ਸਭਾ ਇਲੈਕਸ਼ਨ ਦਿੱਲੀ 'ਚ ਹੋਈ ਹੈ? ਇਹ ਬੜਾ ਵੱਡਾ ਸਮਾਂ ਸੀ ਮੋਦੀ ਸਰਕਾਰ ਤੋਂ ਗੱਲ ਕਰਨ ਦਾ।
ਦੇਖੋ ਜੀ, ਇਹ ਸਾਡੇ ਸੀਨੀਅਰਸ ਕਰ ਰਹੇ ਨੇ ਔਰ ਗੱਲਾਂ ਚੱਲ ਰਹੀਆਂ ਨੇ ਲਗਾਤਾਰ।